ਲਓ ਵੀ ਮਿੱਤਰੋ, ਮੈਂ ਤੁਹਾਨੂੰ ਨਾ ਇੱਕ ਦੇਸੀ ਲਿਵਰ ਟੌਨਿਕ ਦਿਖਾਉਣਾ ਗਾ, ਜਿਹੜੀਆਂ ਮੱਝਾਂ ਗਾਵਾਂ ਨੂੰ ਨਾ ਬਹੁਤ ਚੰਗਾ ਸੋਹਣਾ ਕੰਮ ਕਰੂਗਾ। ਇਹਦੇ ਵਿੱਚ ਪਾਇਆ ਕੀ ਕੀ ਕੁਛ ਹੈ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਤੇ ਵੀਰ ਬਣਿਆ ਨਾ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ, ਜਿਵੇਂ ਹੁਣ ਆਪਾਂ ਇਹ ਤੁਹਾਨੂੰ ਜੜਾਂ ਦਿਖਦੀਆਂ ਹੋਣਗੀਆਂ ਹਨਾ, ਇਹ ਮਲਿਆਂ ਦੀਆਂ ਜੜਾਂ ਆਈਆਂ। ਤੇ ਇੱਕ ਆਹ ਦੇਖੋ ਕੌੜ ਦੁੰਮੇ ਆ ਗਏ ਵਿੱਚ ਇਹਦੇ। ਬਹੁਤ ਵਧੀਆ ਕੰਮ ਕਰਦਾ ਹੈ। ਘੱਟੋ ਘੱਟ ਇਹਨੂੰ 2-2.5 ਮਹੀਨਿਆਂ ਬਾਅਦ ਖੋਲ੍ਹਿਆ ਅੱਜ ਆਪਾਂ। ਇਹਦੇ ਵਿੱਚ ਹੋਰ ਕੀ ਕੀ ਪੈਂਦਾ? ਇਹਦੇ ਵਿੱਚ ਚਾਰੇ ਜਵੈਣਾ, ਆਪਾਂ ਗੱਲ ਕਰੀਏ ਚਾਰੇ ਜਵੈਣਾ, ਚਾਰੇ ਨੂਣ ਤੇ ਗੁੜ। ਇਹਨੂੰ ਆਪਾਂ ਵੱਡੀ ਮਾਤਰਾ ਦੇ ਵਿੱਚ ਵੀ ਪਾ ਸਕਦੇ ਹਾਂ, ਜਿਵੇਂ ਆਪਾਂ 150 ਲੀਟਰ ਵਾਲਾ ਢੋਲ ਹੁੰਦਾ ਹੈ ਹਨਾ, ਤੇ ਉਹ ਵੀ ਪਾ ਸਕਦੇ ਹਾਂ। ਪਰ ਤੁਹਾਨੂੰ ਇੱਕ ਗੱਲ ਦੱਸਾਂ, ਜਮੈਣ ਜਿਹੜੀ ਹੈ, ਜਮੈਨਾਂ ਆਈਆਂ, ਜੜਾਂ ਆਈਆਂ, ਜੜਾਂ ਇੰਨਾ ਸੋਹਣਾ ਕੰਮ ਕਰਦੀਆਂ ਕਿ ਜੇ ਤੁਹਾਡਾ ਪਸ਼ੂ ਹੈ ਨਾ ਜਮਾਂ ਸੁੱਕਿਆ ਪਿਆ, ਤੇ ਕਈ ਵਾਰੀ ਕਹਿੰਦੇ ਨੇ ਇਹਨੇ ਆਹ ਫਲਾਨੀ ਚੀਜ਼ ਖਾ ਲਈ ਹੋਊ, ਫਲਾਨੀ ਖਾ ਲਈ ਹੋਊ, ਜਮਾਂ ਨਹੀਂ। ਜੇ ਤੁਸੀਂ ਆਹ ਪਾ ਦੋਗੇ ਨਾ, ਤੇ ਮੈਂ ਕਹਿਣਾ ਗਾ ਵੀ 2 ਮਹੀਨਿਆਂ ਦੇ ਵਿੱਚ ਤੁਹਾਨੂੰ ਤੇ ਜਿਹੜੇ ਉਹਦੇ ਹੱਡ ਹੁੱਡ ਜੇ ਹੋਣੇ ਨਾ ਦਿਸਦੇ ਹੋਏ, ਤੇ ਸਾਰੇ ਲੁਕੋ ਜੂਗਾ। ਬਹੁਤ ਸੋਹਣਾ ਕੰਮ ਕਰਦਾ ਮਿੱਤਰੋ। ਜਦੋਂ ਕੌੜ ਤੁੰਮੇ ਹੁੰਦੇ ਆ ਨਾ, ਤੇ ਇਹਨਾਂ ਨੂੰ ਮਤਲਬ ਤੁਸੀਂ ਸਟੋਰ ਕਰਿਆ ਕਰੋ, ਸਾੜਾ ਪਾਇਆ ਕਰੋ, ਜਾਂ ਉਹਨਾਂ ਨੂੰ ਸੁਕਾ ਕੇ ਕੁੱਟ ਕੇ ਤੇ ਪਸ਼ੂਆਂ ਨੂੰ ਦਿਆ ਕਰੋਗੇ, ਉਹ ਵੀ ਬਹੁਤ ਵਧੀਆ ਕੰਮ ਕਰਦਾ। ਭੁੱਖ, ਮੈਂ ਕਹਿਣਾ ਵੀ ਯਾਰ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਪਸ਼ੂ ਨੂੰ ਉਹ ਲੱਕੜਾਂ ਖਾਣ ਲਾ ਦੂ। ਤੇ ਜੇ ਤੁਸੀਂ ਕਿਤੇ ਨਾ ਇਹ ਅਜਮਾ ਕੇ ਦੇਖ ਲਓ, ਇਹ ਤਾਂ ਬਾਲਟੀ 'ਚ ਪਾਇਆ, ਜੇ ਕਿਤੇ ਤੁਸੀਂ ਤੌੜੇ 'ਚ ਪਾ ਲਓ ਨਾ ਇਹਨੂੰ, ਤੇ ਤੌੜੇ 'ਚ ਜਦੋਂ ਪਾਉਂਗੇ ਤੁਸੀਂ, ਜਦੋਂ ਤੁਹਾਡੇ ਕੋਲ ਮੁੱਕ ਗਿਆ ਤੇ ਪਸ਼ੂਆਂ ਦੇ ਮੂਹਰੇ ਨਾ ਤੁਸੀਂ ਉਹਦੇ ਠੀਕਰੇ ਭੰਨ ਕੇ ਸਿੱਟ ਦਿਓ, ਤੇ ਮੈਂ ਤੁਹਾਨੂੰ ਉਹ ਵੀ ਚੱਬਦੇ ਦਿਖਾ ਦੂੰਗਾ। ਇਹ ਮੈਂ ਤੁਹਾਨੂੰ ਵਾਅਦਾ ਕਰਦਾ, ਜੇ ਇਹ ਗੱਲ ਤੁਹਾਡੇ ਨਾਲ ਨਾ ਹੋਈ, ਤੁਸੀਂ ਜਦੋਂ ਤੌੜੇ ਦੇ ਵਿੱਚ ਪਾ ਲਿਆ ਨਾ, ਜਦੋਂ ਤੁਹਾਡੇ ਕੋਲ ਮੁੱਕ ਗਿਆ ਤੇ ਤੁਸੀਂ ਇਹ ਨਾ ਠੀਕਰੇ ਭੰਨ ਲਿਓ ਉਹਦੇ, ਉਹਨੂੰ ਤੌੜੇ ਨੂੰ ਭੰਨ ਲਿਓ ਤੇ ਮੂਹਰੇ ਸਿੱਟ ਦਿਓ। ਤੇ ਜੇ ਨਾ ਉਹ ਚੱਟੇ ਉਹਨਾਂ ਨੇ ਤੇ ਨਾ ਉਹਨਾਂ ਨੇ ਭੰਨੇ, ਫਿਰ ਮੈਨੂੰ ਦੱਸਿਓ ਵੀ ਭਾਈ ਤੂੰ ਆਹ ਗੱਲ ਕਹੀ ਸੀ ਹਨਾ, ਤੇ ਵੀ ਇਹ ਕੰਮ ਤਾਂ ਹੋਇਆ ਨਹੀਂ ਹੈਗਾ। ਤੇ ਪਰ ਮੈਂ ਤੁਹਾਨੂੰ ਦੱਸਦਾ ਵੀ ਇਹਦਾ ਰਿਜ਼ਲਟ ਹੈ ਜਿਹੜਾ, ਕੋਈ ਵੀ ਲਿਵਰ ਟੌਨਿਕ ਆਪਾਂ ਵਰਤਦੇ ਹਾਂ, ਪਰ ਉਹਦੇ ਨਾਲੋਂ ਚੌਗੁਣਾ ਰਿਜ਼ਲਟ ਜੇ ਨਾ ਹੋਇਆ ਇਸ ਚੀਜ਼ ਦਾ, ਤੇ ਭਾਈ ਤੁਹਾਡੇ ਬਜ਼ੁਰਗਾਂ ਨੂੰ ਇਹ ਵੀਡੀਓ ਦਿਖਾ ਦਿਓ ਵੀ ਆਹ ਵੀਡੀਓ ਦੇਖੀ ਆ ਅਸੀਂ, ਤੇ ਇਹ ਵੀਡੀਓ ਦੇ ਵਿੱਚ ਆਹ ਗੱਲਾਂ ਕਹੀਆਂ ਗਈਆਂ, ਕੀ ਇਹ ਸਹੀ ਆ? ਤੇ ਆਹ ਜ਼ਰੂਰ ਪਾਉਣੀਆਂ ਮਲਿਆਂ ਦੀਆਂ ਜੜ੍ਹਾਂ। ਮਲਿਆਂ ਦੀਆਂ ਜੜ੍ਹਾਂ ਜੇ ਨਾ ਪਾਈਆਂ, ਇਹਨੇ ਓਨਾ ਕੰਮ ਨਹੀਂ ਕਰਨਾ ਜਿੰਨਾ ਇਹਨੇ ਕਰਨਾ ਚਾਹੀਦਾ। ਆਹ ਦੇਖ ਲਓ, ਇਹ ਜਾਂਦੀ ਵਾਰ ਜੇ ਕੌੜ ਤੁੰਮੇ ਆਪਾਂ ਨੂੰ ਮਿਲੇ ਸੀਗੇ, ਮੈਂ ਵੀ ਲੇਟ ਹੋ ਗਿਆ, ਪਰ ਮੈਨੂੰ ਕੌੜ ਤੁੰਮੇ ਘੱਟੋ ਘੱਟ ਸਿਰਫ 2.5 ਤੋਂ 3 ਕਿਲੋ ਕੌੜ ਤੁੰਮੇ ਮਿਲੇ ਸੀ ਆਪਣੇ ਪਿੰਡ, ਜਸਵੀਰ ਬਾਬਾ ਉਹਨੇ ਦਿੱਤੇ ਸੀਗੇ, ਠੀਕ ਹੈ। ਤੇ ਮੈਨੂੰ ਮਲਿਆਂ ਦੀਆਂ ਜੜ੍ਹਾਂ ਆਪਣੇ ਤੁਹਾਨੂੰ ਪਤਾ ਮਾਨਸਾ ਜ਼ਿਲ੍ਹੇ ਦੇ ਵਿੱਚ ਟਿੱਬੇ ਹੀ ਆ ਹਨਾ, ਤੇ ਟਿੱਬਿਆਂ ਦੇ ਵਿੱਚੋਂ ਪੱਟ ਕੇ ਲਿਆਏ ਸੀਗੇ, ਥੱਲੋਂ ਐਨ ਕੱਢ ਕੇ, ਕੁੱਟ ਕੇ, ਸਮਾਰ ਕੇ। ਜਿਹੜੀਆਂ ਆਹ ਉਤਲੀਆਂ ਜਿਹੜੀਆਂ ਮੋਟੀ ਜੀ ਤੁਹਾਨੂੰ ਦਿਸਦੀ ਹੈ, ਮੈਂ ਕਿਹਾ ਇਹਦਾ ਵੀ ਕੋਈ ਅਸਰ ਹੋਊਗਾ, ਇਹ ਥੋੜੀ ਜਿਹੀ ਮੋਟੀ ਬਾਹਰ ਆ ਗਈ, ਆਪਾਂ ਐਂ ਪਾਤੀ। ਪਰ ਮਿੱਤਰੋ, ਕੌੜ ਦੁੰਮੇ ਦਾ ਇਹਦੇ ਵਿੱਚ ਨਾ ਮੈਂ ਕਹਿੰਦਾ ਤੁਹਾਨੂੰ ਥਿਆਉਂਦੇ ਹੀ ਨਹੀਂ ਹੈਗੇ, ਇੰਨੇ ਕੌੜ ਦੁੰਮੇ ਮਤਲਬ ਜਮਾਂ ਸੜ ਗਏ ਇਹਦੇ 'ਚ। ਤੇ ਹੁਣ ਇਹਦਾ ਪਾਣੀ ਆਪਾਂ ਵਰਤਿਆ ਕਰਾਂਗੇ। ਵਰਤਣ ਦੀ ਵਿਧੀ ਵੀ ਤੁਹਾਨੂੰ ਦੱਸ ਦਿੰਦਾ ਵਰਤਣਾ ਕਿਵੇਂ। ਜੇ ਇਹਦੇ ਇਸ ਬਾਲਟੀ ਦੇ ਵਿੱਚੋਂ ਇੱਕ ਡੱਬਾ ਕੱਢ ਲਿਆ ਨਾ, ਤੇ ਇੱਕ ਡੱਬਾ ਕੱਢ ਕੇ ਤੇ ਇੱਕ ਡੱਬਾ ਪਾਣੀ ਦਾ ਪਾ ਦਿਆ ਕਰੋ। ਇੱਕ ਡੱਬਾ ਕੱਢਿਆ, ਇੱਕ ਪਾਣੀ ਦਾ ਪਾਤਾ, ਬਸ ਐਂ ਇਹਨੂੰ ਵਰਤਣਾ, ਪਾਣੀ 'ਚ ਪਿਆ ਦਿਆ ਕਰੋ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।